ਅੱਛਾ।
ਇਹ ਆ ਲੋ, ਕਿੱਥੇ ਹੈ ਨੀਂਹ? ਹੈਗੀ ਕੋਈ ਨੀਂਹ?
ਅੱਛਾ।
ਹੈ ਹੀ ਨਹੀਂ ਨੀਂਹ। ਆ ਲੋ, ਆ ਸੜਕ ਹੈ ਨਾ, ਇਹ 8 ਇੰਚ ਨੀਚੇ ਖੋਦਾਂਗੇ ਫਿਰ ਨੀਂਹ ਖੜੀ ਹੋਏਗੀ। ਜਦੋਂ ਬਰਸਾਤ ਆਏਗੀ ਇਹ 6 ਮਹੀਨਿਆਂ ਦੇ ਵਿੱਚ ਇਹ ਢਹਿ ਜਾਣਾ। 8 ਇੰਚ ਨੀਂਹ ਕੋਈ ਵੀ ਆਪਾਂ ਖੜੇ ਕਰਨਾ ਘਰ, ਉਹਦੀ ਨੀਂਹ ਹੋਣੀ ਬੜੀ ਜ਼ਰੂਰੀ ਹੈ। ਬਿਨਾਂ ਨੀਂਹ ਤੋਂ ਇੱਟਾਂ ਲਾ ਰਿਹਾ ਸੀ, ਉਹ ਵੀ ਨਕਲੀ।
ਇਹ ਇੱਟਾਂ ਮਾੜਾ ਦਿਖਾ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਇੱਟਾਂ ਨੇ?
ਆਹ ਬੜੀ ਵਧੀਆ ਇੱਟ ਹੈ, ਤੁਹਾਨੂੰ ਦਿਖਾਨਾ ਵਾ ਪਿੱਲੀ। ਇਹ ਆ ਦੇਖੋ,
ਅੱਛਾ, ਇਹ ਆਪਾਂ ਘਰੇ, ਇੱਕ ਮਿੰਟ, ਇੱਕ ਮਿੰਟ, ਇਹ ਆਪਾਂ ਘਰੇ ਲਾ ਸਕਦੇ ਹਾਂ ਆਪਣੇ?
ਆਹ ਦੇਖੋ, ਆਪਾਂ ਘਰੇ ਲਾ ਲੈਂਦੇ
ਅੱਛਾ, ਇੱਦਾਂ ਤਾਂ ਫਿਰ ਘਰ ਢਹਿ ਜਾਊਗਾ।
ਤੇ ਇਹੀ ਤਾਂ ਲੜਾਈ ਹੈ ਯਾਰ। ਆਹ ਦੀਵਾਰ ਬਣੀ ਹੈ, ਆਹ ਦੀਵਾਰ ਦੀ ਬਰਾਬਰੀ ਦੇਖੋ, ਇਹ ਕਿਤੇ ਇੱਟ ਕਿਤੇ, ਆਹ ਦੇਖਿਓ ਬਰਾਬਰੀ ਹੈਗੀ ਹੈ, ਕਿਤੋਂ ਉੱਚੀ ਕਿਤੋਂ ਨੀਵੀਂ, ਕਿਤੋਂ ਉੱਚੀ ਕਿਤੋਂ ਨੀਵੀਂ, ਦਿਖਦਾ ਪਿਆ।
ਤੇ ਬਰਸਾਤਾਂ ਦੇ ਟਾਈਮ ਦੇ ਵਿੱਚ ਫਿਰ ਤਾਂ ਢਹਿ ਜਾਊਗੀ।
ਉਹ ਬਰਸਾਤਾਂ ਤੱਕ ਪਹੁੰਚ ਜਾਵੇ, ਇਹੀ ਤਾਂ ਲੜਾਈ ਹੈ ਸਾਡੀ, ਪਹੁੰਚਣੀ ਹੈ ਸਰ।
ਹੈਗਾ ਕੋਈ ਪ੍ਰੂਫ?
ਮੈਂ ਕੋ ਤੁਹਾਡੀ ਮੈਂ ਵੀਡੀਓ ਦੇ ਦੇਣੀ ਹੁਣੇ ਸਾਰੀ। ਜਿਹੜੇ ਇਹ ਵੀਡੀਓ 'ਚ ਜਿਹੜੇ ਬੰਦੇ ਮਿਸਤਰੀ ਬਣਾ ਰਹੇ ਨੇ, ਉਹ ਕਹਿ ਰਹੇ ਨੇ ਸਾਡੇ ਕੋਲ ਕੰਮ ਜ਼ਬਰਦਸਤੀ ਕਰਾਇਆ ਜਾ ਰਿਹਾ।
ਵੀਡੀਓ 'ਚ ਕੀ ਹੈਗਾ?
ਅਸੀਂ ਉਹਨਾਂ ਨੂੰ ਦੱਸਤਾ ਇਹ ਕੰਮ 6 ਮਹੀਨੇ ਟੁੱਟ ਜਾਏਗਾ, ਪਰ ਉਹਨਾਂ ਕਿਹਾ ਤੈਨੂੰ ਤੇਰੇ ਪੈਸੇ ਨਾਲ ਮਤਲਬ ਹੈ। ਕਹਿੰਦਾ ਅਸੀਂ ਮਿਸਤਰੀ ਲੋਕ ਹਾਂ, ਅਸੀਂ ਤਾਂ ਗਲਤ ਕੰਮ ਕਰਤਾ, ਸਾਨੂੰ ਪੈਸੇ ਬਚਣੇ ਚਾਹੀਦੇ ਆ। ਇਸ ਤੋਂ ਵੱਡਾ ਪ੍ਰੂਫ ਕੀ ਚਾਹੀਦਾ? ਤੁਸੀਂ ਬਿਨਾਂ ਪਟਾਈ ਤੋਂ ਉੱਤੇ ਲਾ ਰਹੇ ਹੋ, ਇਹ ਟਿਕ ਜਾਊਗਾ?
हाँ जी। ना, नहीं।
ਉਹ ਉੱਚੀ ਬੋਲ ਕੇ ਦੱਸੋ, नहीं टिकेगा।
नहीं जी। ना, कम कम।
ਤੇ ਜਦੋਂ 6 महीने में गिर जाएगा, पर्चा तो आप पे होगा ना।
हाँ हाँ, कम कम दो रद्दा ਥੱਲੇ रहना चाहिए, कम से कम दो रद्दा।
ये ईंटें दो ईंटें नीचे जानी चाहिए ना, फिर आप गलत काम क्यों कर रहे हो?
हाँ जी, हाँ जी। आगे कहिए, आगे क्या करना, पटवा के दे, मैं जोड़ेंगे, इसमें क्या है। आगे पटवाए, दो रद्दा ਥੱਲੇ कराए।
नहीं नहीं, तो ये तो आप बात मानते हो, ये तो काम 4 महीने भी नहीं चलेगा। चलेगा?
ना,
ऊंची बोलो।
नहीं चलेगा।
जब काम नहीं चलेगा फिर आप ऐसा गलत काम क्यों कर रहे हो?
तो नहीं करेंगे, अगला बोला है जैसे वैसे कर रहा हूँ।
यार वो तो बोला, आपको बोला आप मुलाजिम हो, कर रहे हो, पर बिना खोदे हुए, बिना जैसा काम पास हुआ, ये तो वैसे ही गिर जाएगा, गिर जाएगा ना।
हाँ जी। गिर जाएगा।
तो यार जो 6 महीने हमारे करोड़ों रुपए खराब हो जाएंगे, तो फिर ईंटें लगाने का फायदा क्या? ये पिल्ली ईंट है, ये तो मालूम है ना, ईंट भी पिल्ली ईंट है जो टूट जाएगी।
हाँ जी, हाँ जी। हाँ।
तो आप मेरे को बोल रहे हो, आप ही बोल रहे हो ना, ये तो गिर जाएगा ना, ये गिर जाएगी, डिवाइडर क्यों बना रहे हो फिर आप?
हाँ जी, हाँ जी। तो अगला जैसे कह रहा है वैसे कर रहे हैं, हम तो मजदूर आदमी।
अच्छा, वैसे तो नीचे तोड़ना चाहिए ना, कितने सूत नीचे जाना चाहिए काम?
हाँ, तोड़ना चाहिए। कम से कम 4 इंची तो ਥੱਲੇ रहना चाहिए जमीन के।
4 इंच जमीन के नीचे रहना चाहिए ना।
हाँ जी।
तो ये सड़क पे कैसे डिवाइडर बन सकता है? बन सकता है
नहीं।
यार? बख्शो लोगों के करोड़ों रुपए है। ये तो एक बारिश में सीमेंट नीचे से निकल जाएगा, निकल जाएगा ना, तो डिवाइडर गिर जाएगा ना यार।
निकल जाए।
तो 8 सूत, वैसे आप 4 सूत बोल रहे हैं, 8 सूत तो नीचे जाना चाहिए, तभी ये दीवार टिकेगी ना।
हाँ जी, हाँ जी।
तो दीवार टिकने के लिए कोई नींव बनाई है?
नहीं बनाना चाहिए।
तो नहीं बनाई, ऐसे ही खड़े कर दी दीवार।
नहीं।
ਕਮਾਲ ਆ ਯਾਰ, ਦੇਖੋ ਠੇਕੇਦਾਰ ਦਾ ਸਾਰਾ ਸਮਾਨ ਜ਼ਬਤ ਕਰ ਲਿਆ, ਇਹਦੀਆਂ ਨਕਲੀ ਇੱਟਾਂ ਵੀ ਜ਼ਬਤ ਕਰ ਲਈ, ਇਹਦਾ ਸਮਾਨ ਵੀ ਚੱਕ ਲਿਆ। ਇੱਕ ਸਾਲ ਤੋਂ ਲਗਾਤਾਰ ਇਹ ਲੜਾਈ ਚੱਲ ਰਹੀ ਸੀ, ਇਹ ਡਿਵਾਈਡਰ ਗਲਤ ਬਣ ਰਿਹਾ, ਮਟੀਰੀਅਲ ਗਲਤ ਹੈ, ਬਨਾਵਟ ਗਲਤ ਹੈ, ਇਹਦੀ ਸੇਧ ਸਹੀ ਨਹੀਂ ਹੈ, ਇੱਟਾਂ ਨਕਲੀ ਹੈ। ਬੱਚੇ 10 ਸਾਲ ਦੇ ਬੱਚਿਆਂ ਨੇ ਤੋੜਤੇ, 10 ਸਾਲ ਦੇ ਬੱਚੇ ਨੇ ਹੱਥ ਦੀਵਾਰ ਮਾਰ ਕੇ ਤੋੜਤੀ, ਚੀਮਾ ਚੌਂਕ ਢਹਿ ਗਿਆ। ਤੇ ਅੱਗੋਂ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਗੱਲ ਕਰਾਂ ਮੰਨਣ ਨਾ, ਮੇਅਰ ਸਾਹਿਬ ਨੂੰ ਗੱਲ ਕਰਾਂ ਮੰਨੋ ਨਾ, ਕਿਉਂਕਿ ਮੇਰੀ ਪਾਰਟੀ ਅਲੱਗ ਹੈ। ਕਿਉਂਕਿ ਇਲਜ਼ਾਮ ਲਗਾਣੇ ਬੜੇ ਸੌਖੇ ਹੈ ਪਰ ਸਾਬਤ ਕਰਨਾ ਬੜਾ ਔਖਾ ਹੈ। ਇਹ ਮੈਨੂੰ ਅੱਜ ਇੱਕ ਸਾਬਤ ਕਰਨ ਲਈ ਇੱਕ ਸਾਲ ਲਗਾਤਾਰ ਲੜਾਈ ਲੜਨੀ ਪਈ, ਬੜੇ ਬੜੇ ਇਲਜ਼ਾਮ ਵੀ ਆਪਣੇ ਤੇ ਸਹੇ।
ਲੁਧਿਆਣਾ ਦੇ ਵਿੱਚ ਜਨਕਪੁਰੀ ਸਥਾਨ ਦੇ ਕੋਲ ਡਿਵਾਈਜ਼ਰ ਦਾ ਕੰਮ ਕਰਾਇਆ ਜਾ ਰਿਹਾ ਸੀਗਾ। 90 ਲੱਖ ਦੀ ਲਾਗਤ ਦੇ ਨਾਲ ਇਹ ਨਿਰਮਾਣ ਕਰਾਇਆ ਜਾ ਰਿਹਾ ਸੀਗਾ, ਕਿਉਂਕਿ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਸਾਹਮਣਾ ਕਰਨਾ ਪੈਂਦਾ ਸੀਗਾ। ਆ ਡਿਵਾਈਜ਼ਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ ਸੀਗਾ, ਉਹਦੀ ਅਣਗਹਿਲੀ ਦੇ ਕਾਰਨ, ਨਕਲੀ ਸਮਾਨ ਵਰਤਣ ਕਾਰਨ ਜਦੋਂ ਕੌਂਸਲਰ ਨੂੰ ਪਤਾ ਲੱਗਦਾ ਵਾ ਤੇ ਉਹ ਤੋਂ ਮੌਕੇ ਤੇ ਪਹੁੰਚਦਾ ਵਾ ਤੇ ਉਹਦੀ ਜਾਂਚ ਕਰਵਾਉਂਦਾ ਵਾ, ਤੇ ਉਸ ਤੋਂ ਬਾਅਦ ਵੱਡੇ ਖੁਲਾਸੇ ਹੁੰਦੇ ਨੇ। ਮੇਰੇ ਨਾਲ ਗੌਰਵਜੀਤ ਸਿੰਘ ਗੋਰਾ ਨੇ। ਗੌਰਵ ਜੀ, ਕਿਸ ਤਰ੍ਹਾਂ ਦੇ ਖੁਲਾਸੇ ਕੀਤੇ ਗਏ ਤੁਹਾਡੇ ਵੱਲੋਂ ਤੇ ਕਾਫੀ ਚਰਚਾ ਵਿੱਚ ਵੀ ਰਿਹਾ ਜਨਕਪੁਰੀ ਦਾ ਡਿਵਾਈਜ਼ਰ, ਤੇ ਕੀ ਪੂਰਾ ਮਾਮਲਾ?
ਮਾਮਲਾ ਇਹ ਹੈ ਸੱਚ ਤੇ ਝੂਠ ਦਾ। ਇੱਕ ਸਾਲ ਤੋਂ ਲਗਾਤਾਰ ਇਹ ਲੜਾਈ ਚੱਲ ਰਹੀ ਸੀ, ਇਹ ਡਿਵਾਈਡਰ ਗਲਤ ਬਣ ਰਿਹਾ, ਮਟੀਰੀਅਲ ਗਲਤ ਹੈ, ਬਨਾਵਟ ਗਲਤ ਹੈ, ਇਹਦੀ ਸੇਧ ਸਹੀ ਨਹੀਂ ਹੈ, ਇੱਟਾਂ ਨਕਲੀ ਹੈ। ਬੱਚੇ 10 ਸਾਲ ਦੇ ਬੱਚਿਆਂ ਨੇ ਤੋੜਤੇ। ਲਗਾਤਾਰ ਸ਼ਿਕਾਇਤ ਕਰ ਰਹੇ ਸੀ, ਪਰ ਠੇਕੇਦਾਰ ਦੀ ਕਿਤੇ ਨਾ ਕਿਤੇ ਸੇਹ ਬੜੀ ਸੀ, ਉਹ ਝੂਠੇ ਇਲਜ਼ਾਮ ਲਾ ਕੇ ਇਸ ਗੱਲ ਨੂੰ ਦਬਦਾ ਰਿਹਾ। ਪਰ ਅੱਜ ਸੱਚ ਦੀ ਜਿੱਤ ਹੋਈ ਹੈ। ਉਹਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਜਿਹੜੀ ਬਣਾਉਣਾ ਹੈ ਨਾ, ਅਸੀਂ ਸਾਨੂੰ 8 ਇੰਚ ਨੀਂਹ ਕੋਈ ਵੀ ਆਪਾਂ ਖੜੇ ਕਰਨਾ ਘਰ, ਉਹਦੀ ਨੀਂਹ ਹੋਣੀ ਬੜੀ ਜ਼ਰੂਰੀ ਹੈ। ਬਿਨਾਂ ਨੀਂਹ ਤੋਂ ਇੱਟਾਂ ਲਾ ਰਿਹਾ ਸੀ, ਉਹ ਵੀ ਨਕਲੀ। ਅੱਜ ਉਹ ਮੌਕੇ ਤੇ ਫਿਰ ਫੜਿਆ ਗਿਆ। ਪਰ ਅੱਜ ਜਿਹੜੇ ਕਰਨ ਐਸਡੀਓ, ਸਿਮਰ ਐਸਡੀਓ, ਸਾਡੇ ਤਗੜੇ ਅਫਸਰ ਆਏ, ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦੱਸਿਆ, ਐਮਐਲਏ ਸਾਹਿਬ ਨੂੰ ਦੱਸਿਆ, ਅਸੀਂ ਮਿਲ ਕੇ ਤਿੰਨਾਂ ਨੇ ਇਹ ਕਾਰਵਾਈ ਨੂੰ ਅੰਜਾਮ ਕੀਤਾ। ਠੇਕੇਦਾਰ ਦਾ ਸਾਰਾ ਸਮਾਨ ਜ਼ਬਤ ਕਰ ਲਿਆ, ਇਹਦੀਆਂ ਨਕਲੀ ਇੱਟਾਂ ਵੀ ਜ਼ਬਤ ਕਰ ਲਈ, ਇਹਦਾ ਸਮਾਨ ਵੀ ਚੱਕ ਲਿਆ, ਤਾਂ ਕਿ ਇਹਨੂੰ ਅਕਲ ਆਵੇ। ਕਿਉਂਕਿ ਇਲਜ਼ਾਮ ਲਗਾਣੇ ਬੜੇ ਸੌਖੇ ਹੈ ਪਰ ਸਾਬਤ ਕਰਨਾ ਬੜਾ ਔਖਾ ਹੈ। ਇਹ ਮੈਨੂੰ ਅੱਜ ਇੱਕ ਸਾਬਤ ਕਰਨ ਲਈ ਇੱਕ ਸਾਲ ਲਗਾਤਾਰ ਲੜਾਈ ਲੜਨੀ ਪਈ, ਬੜੇ ਬੜੇ ਇਲਜ਼ਾਮ ਵੀ ਆਪਣੇ ਤੇ ਸਹੇ, ਪਰ ਪਰਮਾਤਮਾ ਦੀ ਬਖਸ਼ਿਸ਼ ਸੀ। ਇਹ ਮੇਰੇ ਪਿਆਰੇ ਲੋਕ, ਮੇਰੇ ਇਲਾਕੇ ਦੇ ਲੋਕਾਂ ਨੇ ਮੇਰੀ ਮਦਦ ਕੀਤੀ ਤੇ ਮੈਂ ਤੁਹਾਡੇ ਪੱਤਰਕਾਰਾਂ ਨੇ ਮੇਰੀ ਮਦਦ ਕੀਤੀ, ਅੱਜ ਮੈਂ ਲੜਾਈ ਜਿੱਤ ਗਿਆ।
ਅੱਛਾ, ਕਿਸ ਤਰ੍ਹਾਂ ਦਾ ਮਟੀਰੀਅਲ ਵਰਤਿਆ ਗਿਆ, ਕਿਸ ਤਰ੍ਹਾਂ ਤੁਸੀਂ ਇਹ ਖੁਲਾਸਾ ਕੀਤਾ, ਕਿਸ ਤਰ੍ਹਾਂ ਤੁਸੀਂ ਲੜਾਈ ਲੜੀ? ਅੱਛਾ, ਇੱਕ ਚਰਚਾ ਦੇ ਵਿੱਚ ਵੀ ਅਸੀਂ ਦੇਖਿਆ ਤੁਹਾਡੀ ਵੀਡੀਓ ਦੇ ਵਿੱਚ ਤੁਸੀਂ ਬੰਟੀ ਬਬਲੀ ਦਾ ਨਾਮ ਵੀ ਕਿਹਾ। ਇਹ ਬੰਟੀ ਬਬਲੀ ਕੌਣ, ਕਿਹਨੂੰ ਕਿਹਾ ਸੀ ਤੁਸੀਂ?
ਦੇਖੋ, ਉਹ ਜਿਹੜਾ ਟਾਈਮ ਸੀਗਾ ਉਦੋਂ ਮੈਂ ਬੜੇ ਗੁੱਸੇ ਨਾਲ ਲੜਾਈ ਲੜੀ, ਕਿਉਂਕਿ ਮੈਂ 8 ਵਾਰ ਲਗਾਤਾਰ ਲਾਈਵ, 10 ਸਾਲ ਦੇ ਬੱਚੇ ਨੇ ਹੱਥ ਦੀਵਾਰ ਮਾਰ ਕੇ ਤੋੜਤੀ, ਚੀਮਾ ਚੌਂਕ ਢਹਿ ਗਿਆ। ਤੇ ਅੱਗੋਂ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਗੱਲ ਕਰਾਂ ਮੰਨਣ ਨਾ, ਮੇਅਰ ਸਾਹਿਬ ਨੂੰ ਗੱਲ ਕਰਾਂ ਮੰਨੋ ਨਾ, ਕਿਉਂਕਿ ਮੇਰੀ ਪਾਰਟੀ ਅਲੱਗ ਹੈ। ਮਜਬੂਰਨ ਤੌਰ ਤੇ ਮੈਨੂੰ ਇਹੋ ਜਿਹੀ ਆਵਾਜ਼ ਕਰਨੀ ਪਈ ਤਾਂ ਕਿ ਇਹਨਾਂ ਦੇ ਕੰਨਾਂ ਤੇ ਪਹੁੰਚ ਸਕਣ, ਕਿਉਂਕਿ ਜਦ ਤੱਕ ਦਰਦ ਨਹੀਂ ਉਦ ਤੱਕ ਕੰਮ ਨਹੀਂ। ਮੇਰੀ ਮਜਬੂਰੀ ਬਣ ਗਈ ਇਹਨਾਂ ਨੂੰ ਜਗਾਉਣ ਵਾਸਤੇ ਇਹ ਸ਼ਬਦ ਮੈਨੂੰ ਵਰਤਣੇ ਪਏ। ਜੇ ਅੱਜ ਮਾਨਯੋਗ ਕਮਿਸ਼ਨਰ ਨੇ ਮੇਰਾ ਕੰਮ ਕੀਤਾ ਤੇ ਮੈਂ ਮਾਨਯੋਗ ਕਹਿ ਰਿਹਾ ਨਾ, ਜੇ ਮਾਨਯੋਗ ਐਮਐਲਏ ਸਾਹਿਬ ਨੇ ਮੇਰੀ ਮਦਦ ਕੀਤੀ ਉਹ ਮਾੜੇ ਬੰਦੇ ਦਾ ਕੰਮ ਡੀਵਾਰ ਕਰਨ ਲਈ, ਮੈਂ ਕਹਿ ਰਿਹਾ ਨਾ, ਦੇਖੋ ਪਾਰਟੀ ਅਲੱਗ ਹੋ ਸਕਦੀ ਲੇਕਿਨ ਲੋਕਾਂ ਦੇ ਕੰਮਾਂ ਲਈ ਸਾਨੂੰ ਇਕੱਠਾ ਹੋਣਾ ਪਏਗਾ ਜੇ ਅਸੀਂ ਤਰੱਕੀ ਚਾਹੁੰਦੇ ਆ।
ਅੱਛਾ, ਮਟੀਰੀਅਲ ਕਿਸ ਤਰ੍ਹਾਂ ਦਿਖਾ ਸਕਦੇ ਹੋ ਤੁਹਾਨੂੰ ਤੁਸੀਂ ਕਿਸ ਤਰ੍ਹਾਂ?
ਆਹ ਦੇਖੋ ਭਾਜੀ, ਆਹ ਇੱਥੇ
ਨਹੀਂ ਨਹੀਂ ਨਹੀਂ, ਕਿੰਨੀ ਕੁ ਹੋਣੀ ਚਾਹੀਦੀ ਨੀਚੇ ਨੂੰ?
ਇਹ ਨੀ 8 ਇੰਚ ਹੋਣੀ ਚਾਹੀਦੀ ਐਡੀ। ਇਹਦੇ ਉੱਤੇ ਇੱਟਾਂ ਲਾਈ ਜਾ ਰਹੇ ਆ, ਉਹ ਦੇਖੋ ਦਿਖਾ ਦਿਓ ਇਹਦੇ ਉੱਤੇ, ਆ ਦੇਖੋ ਵੈਸੇ ਦਿਖਾ ਦਿੰਨੇ ਆ ਤੁਹਾਨੂੰ।
ਹਾਂ ਬਿਲਕੁਲ, ਗੌਰਵਜੀਤ ਸਿੰਘ ਗੋਰਾ ਜੋ ਕਿ ਬੀਜੇਪੀ ਦੇ ਕੌਂਸਲਰ ਨੇ, ਪਾਰਸ਼ਦ ਨੇ 80 ਨੰਬਰ ਵਾਰਡ ਤੋਂ, ਹੁਣ ਦਿਖਾਣਗੇ ਕਿ ਕਿਸ ਤਰ੍ਹਾਂ। ਅੱਛਾ
ਇਹ ਆ ਲੋ, ਕਿੱਥੇ ਐ ਨੀ? ਹੈਗੀ ਕੋਈ ਨਹੀਂ?
ਅੱਛਾ,
ਹੈ ਹੀ ਨਹੀਂ ਨੀ। ਆ ਲੋ, ਆ ਸੜਕ ਹੈ ਨਾ, ਇਹ 8 ਇੰਚ ਨੀਚੇ ਖੋਦਾਂਗੇ ਫਿਰ ਨਹੀਂ ਖੜੀ ਹੋਏਗੀ। ਜਦੋਂ ਬਰਸਾਤ ਆਏਗੀ ਇਹ 6 ਮਹੀਨਿਆਂ ਦੇ ਵਿੱਚ ਇਹ ਢਹਿ ਜਾਣਾ। ਲੋਕਾਂ ਦੇ ਕਰੋੜਾਂ ਰੁਪਈਏ ਵੀ ਢਹਿ ਜਾਣ, ਬਦਨਾਮੀ ਕੌਂਸਲਰ ਦੀ ਹੋਵੇ, ਮਾਲ ਠੇਕੇਦਾਰ ਖਾਵੇ, ਹਨਾ? ਅਸੀਂ ਕਿਉਂ? ਮੈਂ ਲੋਕਾਂ ਦਾ 1 ਰੁਪਿਆ ਬਰਬਾਦ ਨਹੀਂ ਹੋਣ ਦੇਣਾ। ਲੋਕਾਂ ਨੇ ਜਿਹੜੀ ਮੈਨੂੰ ਸੇਵਾ ਲਾਈ, ਉਹ ਲੜਾਈ ਮੈਂ ਲੜ ਕੇ ਜਿੱਤ ਕੇ ਪ੍ਰਮਾਤਮਾ ਨੇ ਜਿਤਾਈ ਹੈ।
ਇੱਕ ਪਾਸੇ ਤੁਸੀਂ ਲੜਾਈ ਲੜ ਰਹੇ ਹੋ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ, ਦਾਅਵਾ ਕੀਤਾ ਗਿਆ ਕਿ ਜੋ ਵੀ ਹੋਏਗਾ ਕਰਪਸ਼ਨ ਦੇ ਖਿਲਾਫ, ਭ੍ਰਸ਼ਟਾਚਾਰ ਦੇ ਖਿਲਾਫ ਸਖਤ ਕਾਰਵਾਈ ਹੋਏਗੀ। ਲੜਾਈ ਲੜਦੇ ਤੁਹਾਨੂੰ 1 ਸਾਲ ਹੋ ਗਿਆ, ਇਹ ਜਿਹੜੇ ਵਚਨ ਜਿਹੜੇ ਕਹੇ ਗਏ ਨੇ, ਬੋਲ ਕਹੇ ਗਏ ਨੇ ਪੰਜਾਬ ਸਰਕਾਰ ਦੇ, ਉਹ ਤਾਂ ਬਹੁਤ ਦੇਰ ਦੇ ਕਹੇ ਗਏ ਨੇ।
ਦੇਖੋ ਇਹ ਹੁਣ ਜਿਹਨੇ ਵਾਅਦਾ ਕੀਤਾ, ਮੈਂ ਤਾਂ ਬਾਰ-ਬਾਰ ਇਹ ਗੱਲ ਕਹਿਣਾ, ਸਰਕਾਰ ਦੀ ਕਲਮ 'ਚ ਇੰਨੀ ਤਾਕਤ ਹੈ, ਸਰਕਾਰ ਦੇ ਜਿਹੜੇ ਮੂੰਹ ਦੇ ਕਹੇ ਹੋਏ ਬੋਲ ਉਸੇ ਵੇਲੇ ਸੱਚ ਹੋ ਸਕਦੇ ਆ। ਇੱਕ ਸਾਲ ਇਹ ਸਾਬਤ ਕਰਨ ਲਈ ਲੱਗ ਰਿਹਾ, ਇਹ ਸਾਬਤ ਕੋਈ ਸੌਖਾ ਨਹੀਂ ਹੋਇਆ। 100 ਤਰ੍ਹਾਂ ਦੇ ਇਲਜ਼ਾਮ ਮੇਰੇ ਤੇ ਉਹਨਾਂ ਲਾਏ, ਮੈਨੂੰ ਪਰਚੇ ਦਰਜ ਕਰਨ ਦੀਆਂ ਧਮਕੀਆਂ ਤੱਕ ਦਿੱਤੀਆਂ, ਪਰ ਪਰਮਾਤਮਾ ਬਾਬਾ ਦੀਪ ਸਿੰਘ ਦੀ ਕਿਰਪਾ ਸੀ, ਮੇਰੇ ਪਿਆਰੇ, ਮੇਰੇ ਪਿਆਰ ਕਰਨ ਵਾਲੇ ਲੋਕ ਮੇਰੇ ਨਾਲ ਸੀ, ਮੇਰੇ ਤੇਰੇ ਵਰਗੇ ਭਰਾਵਾਂ ਦੀ, ਦੋਸਤਾਂ ਦੀ ਦੁਆ ਸੀ, ਇਹ ਲੜਾਈ ਜਿੱਤ ਗਏ। ਦੇਖੋ ਸੱਚ ਨੇ ਸੱਚ ਹੀ ਰਹਿਣਾ, ਝੂਠ ਨੇ ਝੂਠ ਹੀ ਰਹਿਣਾ।
ਅੱਛਾ, ਮੈਂ ਇਹ ਦੇਖਦਾ ਵਾਂ ਕਿ ਇਹ ਜਿਹੜੀ ਇੱਟਾਂ ਨੇ, ਇਹ ਇੱਟਾਂ ਇੱਕ ਸ਼ੋਅ ਆਫ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਜੇ ਕਿ ਬਾਹਰ ਮਤਲਬ ਕਿ ਸ਼ੋਅ ਆਫ ਕਰਨਾ ਹੋਵੇ, ਹਨਾ। ਇਹ ਇੱਟਾਂ ਮਤਲਬ ਦਿਖਾ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਇੱਟਾਂ ਨੇ?
ਆਹ ਬੜੀ ਵਧੀਆ ਇੱਟ ਹੈ, ਤੁਹਾਨੂੰ ਦਿਖਾਨਾ ਵਾ ਪਿੱਲੀ। ਇਹ ਆਹ ਦੇਖੋ,
ਅੱਛਾ, ਇਹ ਆਪਾਂ ਘਰੇ, ਇੱਕ ਮਿੰਟ, ਇੱਕ ਮਿੰਟ, ਇਹ ਆਪਾਂ ਘਰੇ ਲਾ ਸਕਦੇ ਹਾਂ ਆਪਣੇ?
ਆਹ ਦੇਖੋ, ਆਪਾਂ ਘਰੇ ਲਾ ਲੈਂਦੇ ਆ।
ਅੱਛਾ, ਇੱਦਾਂ ਤਾਂ ਫਿਰ ਘਾਟ ਹੈ ਜਾਊਗਾ।
ਤੇ ਇਹੀ ਤਾਂ ਲੜਾਈ ਹੈ ਯਾਰ, ਇਹ ਸਾਡਾ ਘਰ ਨਹੀਂ ਹੈ। ਜਦੋਂ ਅਸੀਂ ਕਹਿੰਦੇ ਮੇਰਾ ਵਾਰਡ ਮੇਰਾ ਪਰਿਵਾਰ, ਉਹ ਕਿਉਂ ਕਹਿੰਦੇ ਆ? ਇਸੇ ਲਈ ਕਹਿੰਦੇ ਆ। ਉਹ ਕਿਹੜਾ ਚੰਦ ਦਾ ਲੱਭਿਆ ਠੇਕੇਦਾਰ ਚੋਰ ਲੈਣ ਦਾ, ਐਸਾ ਚੋਰ ਠੇਕੇਦਾਰ ਮੈਂ ਜ਼ਿੰਦਗੀ ਨਹੀਂ ਦੇਖਿਆ। ਇਹ ਹਾਈਲਾਈਟ ਕੱਢੀ, ਉਹ ਚੋਰ ਠੇਕੇਦਾਰ ਪ੍ਰਧਾਨ, ਠੇਕੇਦਾਰਾਂ ਚ ਇਹ ਪ੍ਰਧਾਨ ਹੈ। ਪ੍ਰਧਾਨ ਨੂੰ ਮੈਨੂੰ ਤਾਂ ਸਮਝ ਨਹੀਂ ਆਇਆ ਠੇਕੇਦਾਰ ਮਿਲ ਕੇ ਇਹਨੂੰ ਪ੍ਰਧਾਨ ਕਿਉਂ ਬਣਾਇਆ? ਪ੍ਰਧਾਨ ਉਹਨੂੰ ਬਣਾਉਣਾ ਚਾਹੀਦਾ ਜਿਹੜਾ ਲੋਕਾਂ ਦੀ ਸਮੱਸਿਆ ਦਾ ਹੱਲ ਕਰੇ, ਜਿਹੜਾ ਆਪ ਚੋਰੀ ਠੱਗੀ ਕਰੇ, ਇਹੋ ਜਿਹੇ ਬੰਦੇ ਨੂੰ ਪ੍ਰਧਾਨ ਬਣਾਉਣਾ ਬੜੀ ਮਾੜੀ ਗੱਲ ਹੈ ਯਾਰ।
ਕੀ ਲੱਗਦਾ ਕਿ 90 ਲੱਖ ਦੇ ਦਾ ਕੰਮ ਹੋਊਗਾ ਇਹ ਸਾਰਾ?
ਓਏ ਯਾਰ ਕਿਉਂ ਮੇਰੇ ਮੂੰਹ ਕਿੰਨਾ ਕੋਈ ਇਹਦਾ ਕਮਿਸ਼ਨਰ ਸਾਹਿਬ ਨੂੰ ਪਤਾ ਕੀ ਚਾਹੀਦਾ, ਜਿਹੜੇ ਇਹਦੇ ਚ ਰਲੇ ਹੋਏ ਦੋ ਚਾਰ ਬੰਦੇ ਦੀ ਬਲੀ ਦੇ ਦਿਓ। ਬਲੀ ਸਮਝਦੇ ਹੋ ਕੀ ਹੈ? ਕਿਸੇ ਦਾ ਭਾਰ ਸੁੱਟੋ, ਕਿਸੇ ਦਾ ਭਾਰ ਸੁੱਟੋ।
ਜੇ ਇਹਨੂੰ ਕੱਲਾ ਡੀਵਾਰ ਕਰਕੇ ਛੱਡ ਦਿਓਗੇ, ਅਗਲਾ ਕੀ ਕਰੇਗਾ? ਆਹ ਦੇਖੋ, ਤੁਹਾਨੂੰ ਇੱਕ ਵਧੀਆ ਗੱਲ ਦਿਖਾਵਾਂ, ਆਹ ਕੈਮਰਾ ਲਿਆਓ ਇੱਧਰ। ਆਹ ਦੀਵਾਰ ਬਣੀ ਹੈ, ਆਹ ਦੀਵਾਰ ਦੀ ਬਰਾਬਰੀ ਦੇਖੋ, ਇਹ ਕਿਤੇ ਇੱਟ ਕਿਤੇ, ਆਹ ਦੇਖਿਓ ਬਰਾਬਰੀ ਹੈਗੀ ਹੈ, ਕਿਤੋਂ ਉੱਚੀ ਕਿਤੋਂ ਨੀਵੀਂ, ਕਿਤੋਂ ਉੱਚੀ ਕਿਤੋਂ ਨੀਵੀਂ, ਦਿਖਦਾ ਪਿਆ?
ਅੱਛਾ, ਬਰਸਾਤਾਂ ਦੇ ਟਾਈਮ ਦੇ ਵਿੱਚ ਫਿਰ ਤਾਂ ਢਹਿ ਜੂਗੀ।
ਉਹ ਬਰਸਾਤਾਂ ਤੱਕ ਪਹੁੰਚ ਜਾਵੇ, ਇਹੀ ਤਾਂ ਲੜਾਈ ਹੈ ਸਾਡੀ, ਪਹੁੰਚਣੀ ਹੈ। ਉਹ ਨਲਾਇਕ ਚੋਰ ਠੇਕੇਦਾਰ ਯਾਰ, ਕਿੱਥੇ ਫਸਾਤਾ ਸਾਨੂੰ। ਇੱਕ ਸਾਲ ਸਾਨੂੰ ਲੜਾਈ, ਉੱਤੋਂ ਕਰਪਸ਼ਨ ਦਾ ਦੇਖੋ, ਕਰਪਸ਼ਨ ਦਾ ਇਲਜ਼ਾਮ ਲਾਣਾ ਕੋਈ ਬੁਰੀ ਗੱਲ ਨਹੀਂ, ਪ੍ਰੂਫ ਲਿਆਓ। ਚਲੋ ਪ੍ਰੂਫ ਲਿਆ ਕੇ ਫਿਰ ਇੱਕ ਚੋਰ ਲਾਵੇ। ਉਹ ਮੈਂ ਕਹਿੰਦਾ ਇਹਦੀ ਮੈਂ ਕੋ ਤੁਹਾਡੀ ਮੈਂ ਵੀਡੀਓ ਦੇ ਦੇਣੀ ਹੁਣੇ ਸਾਰੀ।
ਤੁਹਾਡੇ ਕੋਲ ਹੈਗਾ ਕੋਈ ਪ੍ਰੂਫ?
ਜਿਹੜੇ ਇਹ ਵੀਡੀਓ 'ਚ ਜਿਹੜੇ ਬੰਦੇ ਮਿਸਤਰੀ ਬਣਾ ਰਹੇ ਨੇ, ਉਹ ਕਹਿ ਰਹੇ ਨੇ ਸਾਡੇ ਕੋਲ ਕੰਮ ਜ਼ਬਰਦਸਤੀ ਕਰਾਇਆ ਜਾ ਰਿਹਾ, ਅਸੀਂ ਉਹਨਾਂ ਨੂੰ ਦੱਸਤਾ ਇਹ ਕੰਮ 6 ਮਹੀਨੇ ਟੁੱਟ ਜਾਏਗਾ, ਪਰ ਉਹਨਾਂ ਕਿਹਾ ਤੈਨੂੰ ਤੇਰੇ ਪੈਸੇ ਨਾਲ ਮਤਲਬ ਹੈ।
ਵੀਡੀਓ 'ਚ ਕੀ ਹੈਗਾ?
ਕਹਿੰਦਾ ਅਸੀਂ ਮਿਸਤਰੀ ਲੋਕ ਹਾਂ, ਅਸੀਂ ਤਾਂ ਗਲਤ ਕੰਮ ਕਰਤਾ, ਸਾਨੂੰ ਪੈਸੇ ਬਚਣੇ ਚਾਹੀਦੇ ਆ। ਇਸ ਤੋਂ ਵੱਡਾ ਪ੍ਰੂਫ ਕੀ ਚਾਹੀਦਾ? ਬਾਕੀ ਇਹਨਾਂ ਦੇ ਹੋਟਲ ਵੀ ਨੇ, ਜੇ ਤੁਸੀਂ ਚਲਾ ਦਿਓ ਤਾਂ। ਇਹ ਹੋਟਲ ਬੜੇ ਬੜੇ ਪਿਆਰੇ, ਉੱਥੇ ਜਿਹੜੇ ਕੰਮ ਹੁੰਦੇ ਨੇ ਉਹਦੀਆਂ ਵੀ ਵੀਡੀਓ ਹੈਗੀਆਂ। ਮੈਂ ਚਾਹੁੰਦਾ ਨਹੀਂ ਪਰਸਨਲ ਇਹਨਾਂ ਨੂੰ ਨਾ, ਕਸ਼ਮੀਰ ਨਗਰ 'ਚ ਇਹਨਾਂ ਦਾ ਹੋਟਲ ਹੁੰਦਾ ਸੀ ਪੁਰਾਣਾ, ਉੱਥੇ ਮੂੰਹ ਕਾਲਾ ਕਰਕੇ ਇਹ ਠੇਕੇਦਾਰਾਂ ਨੂੰ ਭਜਾਇਆ ਸੀ। ਮੂੰਹ ਕਾਲਾ ਕਰਕੇ, ਸਮਝਦੇ ਪੁਰਾਣੇ ਜ਼ਮਾਨੇ ਦੇ ਗਧੇ ਤੇ ਕਿਉਂ ਬਿਠਾਉਂਦੇ ਹੁੰਦੇ ਸੀ, ਇਹ ਉਹ ਗਧੇ ਤੇ ਬਿਠਾਇਆ ਹੋਇਆ ਠੇਕੇਦਾਰ ਹੈ।
ਮੌਕੇ ਤੇ ਕੋਈ ਨੁਮਾਇੰਦਾ, ਐਸਡੀਓ, ਐਕਸੀਐਨ ਜਾਂ ਕੋਈ ਆਏ?
ਆਹ ਅਫਸਰ ਖੜੇ ਨੇ ਇਹਨਾਂ, ਦੇਖੋ ਇਹ ਸ਼ੇਰਾਂ ਨੇ ਤਾਂ ਕਾਰਵਾਈ ਕੀਤੀ ਹੈ, ਜਿਨ੍ਹਾਂ ਨੇ ਸਾਰਾ ਮਾਲ ਲੱਦ ਕੇ ਲੈ ਗਏ ਨੇ।
ਅੱਛਾ, ਇੱਕ ਗੱਲ ਚਰਚਾ, ਇੱਕ ਸਵਾਲ ਹੈ ਸਾਡਾ ਕਿ ਕਮਿਸ਼ਨਰ ਨੂੰ ਇੱਥੇ ਆਉਣਾ ਚਾਹੀਦਾ ਸੀਗਾ, ਐਕਸੀਐਨ ਨੂੰ ਇੱਥੇ ਆਉਣਾ ਚਾਹੀਦਾ ਸੀ, ਮੇਅਰ ਨੂੰ ਇੱਥੇ ਆਉਣਾ ਚਾਹੀਦਾ ਸੀ, ਤੁਸੀਂ ਇੱਥੇ ਖੜੇ।
ਯਾਰ ਪ੍ਰੋਬਲਮ ਪਤਾ ਕੀ ਹੈ, ਵੈਸੇ ਜਿਹੜਾ ਇਹ ਕੰਮ ਸੀ ਨਾ, ਇਹ ਕਾਰਪੋਰੇਸ਼ਨ ਕਮਿਸ਼ਨਰ ਦਾ ਬਣਦਾ ਸੀ, ਇਹ ਕੰਮ ਮਾਨਯੋਗ ਮੇਅਰ ਦਾ ਬਣਦਾ ਸੀ, ਕਿਉਂਕਿ ਲੁਧਿਆਣੇ ਦੇ ਸਾਈਨ ਹੋ ਕੇ ਬਿੱਲ ਇਹਨਾਂ ਦੇ ਪਾਸ ਹੋਣੇ ਆ, ਕੰਮ ਇਹਨਾਂ ਨੇ ਦਿੱਤੇ ਨੇ, ਠੇਕੇਦਾਰ ਇਹਨਾਂ ਨੇ ਪਾਸ ਕੀਤੇ ਨੇ, ਪਰ ਮਜਬੂਰੀ ਹੈ, ਜਿਹੜਾ ਬੰਦਾ ਚੰਗਾ ਲੜੇਗਾ ਤਾਂ ਉਹੀ। ਹੁਣ ਸਾਡੇ 'ਚ ਜਿਗਰਾ ਸੀ, ਅਸੀਂ ਲੜ ਲਿਆ, ਡਰਾਇਆ ਥੋੜਾ ਵਾ। ਰੋਜ਼ ਤਾਂ ਤੁਹਾਡੇ ਵਰਗੇ ਚੈਨਲਾਂ ਤੇ ਕਹਿ ਕੇ ਕਹਿੰਦੇ ਸੀ ਪਰਚਾ ਦਰਜ ਕਰੋ, ਪਰਚਾ ਦਰਜ ਕਰੋ। ਅੱਜ ਪਰਚਾ ਦਰਜ, ਹੁਣ ਸੱਚ ਨਿਕਲ ਗਿਆ ਨਾ ਸਾਹਮਣੇ। ਸੱਚ ਭਾਜੇ ਕਦੇ ਨਹੀਂ ਲੁਕਣਾ, ਸੱਚ ਨੇ ਸਾਹਮਣੇ ਆਣਾ ਹੈ, ਆਣਾ ਹੈ, ਆਣਾ ਹੈ। ਅੱਜ ਨਹੀਂ ਆਏਗਾ, ਕੱਲ ਆ ਜਾਣਾ ਸੀ, ਪਰਮਾਤਮਾ ਦੀ ਕਿਰਪਾ ਸੀ, ਜਲਦੀ ਆ ਗਿਆ ਸੱਚ ਸਾਹਮਣੇ। ਇਹ ਤਾਂ ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ, ਇਹ ਜਿਹੜਾ ਠੇਕੇਦਾਰ ਹੈ ਨਾ, ਇਹਨੇ ਕਈ ਕਾਲੇ ਕਮਾਮਾਂ ਦੇ ਵਿੱਚੋਂ ਇਹਦੇ ਜਿਹੜੇ ਉਹ ਪਲਾਂਟ ਵੀ ਚੱਲਦੇ ਨਾ ਇਹ ਲੋਕ ਬੰਦੇ, ਉੱਥੇ ਵੀ ਤੁਸੀਂ ਕਿਤੇ ਚੈਨਲ ਵਾਲੇ ਸਟ੍ਰਿੰਗ ਕਰ ਲਓ ਨਾ, ਇਹਦੇ ਹੋਟਲਾਂ 'ਚ ਨਾਮ ਦੇ ਦਾਂਗਾ ਤੇ ਸਟ੍ਰਿੰਗ ਕਰ ਲਓ।
ਮੇਰੇ ਸਹਿਯੋਗੀ ਨੇ ਦਿਖਾਇਆ ਸੀਗਾ।
ਦਿਖਾਇਆ ਸੀ ਇਹਨਾਂ ਦੇ ਹੋਟਲ ਬਾਰੇ,
ਨਹੀਂ, ਸੜਕ ਬਾਰੇ।
ਸੜਕ ਬਾਰੇ, ਇਹਨਾਂ ਦੇ ਪਹਿਲੀਆਂ ਸੜਕਾਂ ਬਾਰੇ। ਜੇ ਤੁਸੀਂ ਦਿਖਾ ਹੀ ਚੁੱਕੇ ਹੋ, ਫਿਰ ਮੇਰੇ ਕੋਲ ਕਿਉਂ ਇਹਦਾ ਕਹਾਣਾ?
ਮਹੱਲਾ ਤੁਹਾਡਾ।
ਜਿਹੜੇ ਬੰਦੇ ਨੇ ਲੋਕਾਂ ਦਾ ਖੂਨ ਪੀਣ ਦੀ ਆਦਤ ਪੈ ਜੇ ਨਾ, ਉਹ ਆਪਣੀ ਸਾਫ਼ ਕਮਾਈ ਨਹੀਂ ਖਾ ਸਕਦਾ, ਹੱਕ ਦੀ ਕਮਾਈ ਨਹੀਂ ਖਾ ਸਕਦਾ। ਇਹ ਲੋਕਾਂ ਦੀ ਖੂਨ ਵਾਲੀ ਕਮਾਈ ਖਾਂਦਾ, ਕਿਉਂਕਿ ਲੋਕਾਂ ਦੇ ਹੱਕਾਂ ਦੇ ਪੈਸੇ ਹੈ। ਯਾਰ ਆਟੇ 'ਚ ਲੂਣ ਚੱਲ ਜਾਂਦਾ, ਮੰਨ ਲਿਆ ਯਾਰ, ਤੁਸੀਂ ਲੂਣ 'ਚ ਆਟਾ ਹੀ ਪਾਈ ਜਾਂਦੇ ਹੋ।
ਅੱਛਾ, ਤੁਹਾਡੇ ਵੱਲੋਂ ਜਿਹੜਾ ਠੇਕੇਦਾਰ ਪਹਿਲੇ ਇਹਨੂੰ ਟੈਂਡਰ ਦੇਣਾ ਚਾਹੀਦਾ, ਰਿਸਪੌਂਸਿਬਿਲਟੀ ਦੇਣੀ ਚਾਹੀਦੀ ਹੈ, ਤੁਹਾਡੇ ਵੱਲੋਂ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਜਾਂਚ ਪੜਤਾਲ ਹੋਣੀ ਚਾਹੀਦੀ ਉਹਦੀ, ਹਿਸਾਬ ਲੈਣਾ ਚਾਹੀਦਾ ਪਹਿਲੇ।
ਦੇਖ ਯਾਰ ਕਹਾਂ ਇੰਨੀ ਅੱਗੇ ਕੋਈ ਟਾਈਮ ਹੁੰਦਾ ਸੀ ਮੇਰੇ ਪਿਤਾ, ਕਿਉਂਕਿ ਸਾਡੀਆਂ ਚਾਰ ਟਨਿਓਰਾਂ ਹੋ ਚੁੱਕੀਆਂ ਪੂਰੀਆਂ। ਪਹਿਲਾਂ ਪਿਤਾ ਜੀ ਵੀ ਕੌਂਸਲਰ, ਮੰਮੀ ਵੀ ਰਹਿ ਗਏ, ਅੱਜ ਭਰਾ ਵੀ ਹੈ ਛੋਟਾ। ਪਹਿਲਾਂ ਕੌਂਸਲਰ ਦੀ ਜਿਹੜੀ ਪਾਵਰ ਸੀ ਨਾ, ਬਹੁਤ ਜ਼ਿਆਦਾ ਸੀ ਭਾਜੀ। ਉਦੋਂ ਕੌਂਸਲਰ ਨੂੰ ਮੇਅਰ ਪਰਿਵਾਰ ਦੇ ਵਾਂਗ ਯੂਜ਼ ਕਰਦੇ ਸੀ। ਆ ਹੁਣ ਜੇ ਆ ਕੇ ਆਜ਼ਾਦੀ ਇਹ ਮੇਅਰ ਬਣੀ ਹੈ ਨਾ, ਐਟੀਟਿਊਡ ਲੈਵਲ ਬਹੁਤ ਜ਼ਿਆਦਾ ਹੈ, ਈਗੋ ਪ੍ਰੋਬਲਮ ਬਹੁਤ ਜ਼ਿਆਦਾ ਹੈ। ਮੈਂ ਨਾ ਕਈ ਵਾਰੀ ਕਹਿੰਦਾ ਨਾ, ਛੋਟਾ ਭਾਂਡਾ ਜਲਦੀ ਖੜਕ ਜਾਂਦਾ। ਗੱਲ ਇਹ ਹੈ, ਕੰਮ ਘੱਟ ਕਰਨਾ ਆਉਂਦਾ ਸੀ, ਤਾਕਤ ਜ਼ਿਆਦਾ ਮਿਲ ਗਈ। ਉਹ ਟੀਚਰ ਵਾਂਗ ਨਾ ਡਾਂਟ ਦਿੰਦੇ ਆ, ਪਰ ਸਮਝਾ ਕੇ ਕੰਮ ਨਹੀਂ ਸਹੀ ਕਰਦੇ। ਗੱਲ ਮੇਰੀ ਸਮਝੋ, ਪ੍ਰੋਬਲਮ ਇੱਥੇ ਆ ਕੇ ਖੜ ਗਈ, ਕੰਮ ਨਹੀਂ ਕਰਨ ਦਿੰਦੇ। ਅਸਲ ਮੇਅਰ ਦੀ ਈਗੋ ਛੱਡ ਦੇਣ। ਅੱਜ ਸਾਡਾ ਲੁਧਿਆਣਾ ਦੇਖੋ ਯਾਰ, ਤੁਸੀਂ ਵੀ ਲੁਧਿਆਣੇ 'ਚ ਰਹਿੰਦੇ ਹੋ। ਅੱਜ ਤੁਸੀਂ ਕਿਸੇ ਰਿਸ਼ਤੇਦਾਰ ਨੂੰ ਦੱਸੋਗੇ ਮੇਰਾ ਸ਼ਹਿਰ ਲੁਧਿਆਣਾ ਹੈ, ਉਹਨੇ ਕਹਿਣਾ ਉਹ ਲੁਧਿਆਣਾ ਜਿਹੜਾ ਇੰਡੀਆ 'ਚੋਂ ਗੰਦਗੀ 'ਚ ਦੂਜੇ ਨੰਬਰ ਤੇ ਹੈ, ਹੈਗਾ ਨਾ? ਦੱਸੋ, ਸ਼ਰਮਸਾਰ ਗੱਲ ਨਹੀਂ ਹੈ? ਇਹਦਾ ਜ਼ਿੰਮੇਵਾਰੀ ਕੌਂਸਲਰ ਲਊਗਾ ਕਿ ਮੇਅਰ ਲਊਗੀ? ਮੇਅਰ ਲਊਗੀ। ਉਹ ਸੀਚੇਵਾਲ ਜੀ ਸਾਡੇ ਬੁੱਢਾ ਦਰਿਆ, ਉਹ ਕਿਹਦੇ ਕਿਹਦੇ ਬਾਰੇ ਬੋਲੋਗੇ? ਮੈਂ ਇੱਕ ਛੋਟਾ ਜਿਹਾ ਕੌਂਸਲਰ, ਤਾਂ ਮੈਂ ਵਾਰਡ ਦੀਆਂ ਗੱਲਾਂ ਕਰਦਾ, ਮੇਰੇ ਕੋਲ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੈ ਭਾਜੀ। ਐਮਐਲਏ ਬਾਰੇ ਅੱਜ ਸ਼ਾਬਾਸ਼ ਹੈ। ਦੇਖੋ, ਅੱਜ ਐਮਐਲਏ ਨੇ ਚੰਗਾ ਕੰਮ ਕੀਤਾ, ਅੱਜ ਤਾਂ ਮੈਂ ਸ਼ਾਬਾਸ਼ ਦੇਣੀ ਹੈ, ਕੱਲ੍ਹ ਦੇ ਕੱਲ੍ਹ ਦੇਖਾਂਗੇ, ਠੀਕ ਹੈ। ਅੱਜ ਪੱਪੀ ਜੀ ਨੂੰ ਪੂਰਾ ਧੰਨਵਾਦ ਹੈ ਜੀ। ਲੱਡੂ ਭਾਜੀ ਲੋਕਾਂ ਦੀ ਖੁਸ਼ੀ ਆ, ਇੱਕ ਸਾਲ ਹੋ ਗਏ ਵਿਚਾਰੇ, 4 ਮਹੀਨੇ ਹੋ ਗਏ ਸੜਕ ਬੰਦ ਪਈ ਹੈ, ਆਹ ਰੇਤਾ ਪਈ 20 ਦਿਨ ਹੋ ਗਈ ਯਾਰ, ਪਰੇਸ਼ਾਨ ਕੀਤਾ ਪਿਆ, ਆਹ ਇੱਟਾਂ ਪਈਆਂ 4 ਮਹੀਨੇ ਹੋ ਗਏ, ਕਾਰ ਨਹੀਂ ਕੋਈ ਲੰਘ ਸਕਦੀ। ਅੱਜ ਐਸਡੀਓ ਸਾਹਿਬ ਕਰਨ ਜੀ, ਸਿਮਰਨ ਜੀ ਸੜਕ ਸਾਫ਼ ਕਰਾ ਰਹੇ ਨੇ, ਮੁਲਾਜ਼ਮ ਬਾਕੀ ਆਏ ਨੇ, ਅਨਿਤਨ ਜੀ ਇਹ ਕੰਮ ਕਰ ਰਹੇ ਨੇ, ਸੜਕਾਂ ਸਾਫ਼ ਹੋਣਗੀਆਂ, ਲੋਕਾਂ ਦਾ ਟ੍ਰੈਫਿਕ ਖਤਮ ਹੋਏਗਾ ਤੇ ਇਹਨਾਂ ਦਾ ਧੰਨਵਾਦ ਹੀ ਹੈ, ਤਾਂ ਲੋਕਾਂ ਨੇ ਲੱਡੂ ਵੰਡੇ ਆ। ਘੱਟ ਤੋਂ ਘੱਟ ਗੱਡੀ ਤਾਂ ਲੰਘ ਸਕੂਗੀ, ਐਕਸੀਡੈਂਟ ਤਾਂ ਨਹੀਂ ਹੋਣਗੇ।
ਚਲੋ ਧੰਨਵਾਦ ਗੌਰਵ ਜੀ। ਇੱਥੇ ਐਸਡੀਓ ਨੇ ਕਰਨ ਜੀ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਠੇਕੇਦਾਰ ਦੇ ਖਿਲਾਫ?
ਜੀ ਸਰ।
ਕਹਿੰਦੇ ਕਿ 90 ਲੱਖ ਰੁਪਏ ਦਾ ਇਹ ਦਿੱਤਾ ਗਿਆ ਸੀ ਟੈਂਡਰ ਉਹਨੂੰ, ਕੀ ਪਹਿਲੇ ਉਹਦੀ ਵੈਰੀਫਿਕੇਸ਼ਨ ਨਹੀਂ ਕੀਤੀ ਗਈ ਸੀ ਇਹ ਦੇਣ ਤੋਂ ਪਹਿਲਾਂ?
ਹਾਂਜੀ ਸਰ, ਬਿਲਕੁਲ ਸਰ। ਸਰ ਸਾਡਾ ਸਰ ਜਿਹੜਾ ਕਾਰਪੋਰੇਸ਼ਨ ਦਾ ਪ੍ਰੋਸੈਸ ਆ, ਉਹਦੇ ਵਿੱਚ ਇਹ ਇੱਦਾਂ ਹੁੰਦਾ ਹੈ ਕਿ ਆਪਾਂ ਇੱਕ ਆਨਲਾਈਨ ਪੋਰਟਲ ਆ ਸਰ, ਉੱਤੇ ਕੋਈ ਵੀ ਬੰਦਾ ਜਿਹੜਾ ਐਲੀਜੀਬਲ ਹੈ ਉਹ ਕਰ ਸਕਦਾ। ਉਹਦੇ ਵਿੱਚੋਂ ਇਹਨਾਂ ਨੂੰ ਕੰਮ ਅਲਾਟ ਹੋ ਗਿਆ, ਉਸ ਤੋਂ ਬਾਅਦ ਇਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ। ਫਿਰ ਜਿਵੇਂ ਕਿ ਤੁਸੀਂ ਪਹਿਲਾਂ ਵੀ ਲਾਈਵ ਵੀਡੀਓਜ਼ ਦੇਖੇ ਹੋਣੇ ਕਿ ਇਹਨਾਂ ਨੇ ਕਿਹਾ ਕੰਮ ਦੀ ਕੁਆਲਿਟੀ ਨਹੀਂ ਠੀਕ ਸੀਗੀ, ਅਸੀਂ ਉੱਤੇ ਪੂਰੀ ਕਾਰਵਾਈ ਕੀਤੀ, ਉਹਨੂੰ ਪ੍ਰੋਸੈਸ ਕੀਤਾ, ਇਹਨਾਂ ਨੂੰ ਵਾਰਨਿੰਗਸ ਦਿੱਤੀਆਂ। ਚਲੋ ਇਹਨਾਂ ਨੇ ਆਪਣਾ ਕੰਮ ਕਿਸੇ ਲੈਵਲ 'ਤੇ ਠੀਕ ਕਰਤਾ, ਪਰ ਉਸ ਤੋਂ ਬਾਅਦ ਜਦੋਂ ਹੁਣ ਦੁਬਾਰਾ ਫਿਰ ਕੌਂਸਲਰ ਸਾਹਿਬ ਨੇ ਲਾਈਵ ਵੀਡੀਓਜ਼ ਪਾਈਆਂ, ਅਸੀਂ ਵੀ ਰੋਜ਼ਾਨਾ ਚੈੱਕ ਕਰਦੇ ਹੀ ਰਹਿੰਦੇ ਸੀ, ਫਿਰ ਸਾਨੂੰ ਪਤਾ ਲੱਗਿਆ ਕਿ ਹਾਂਜੀ ਵੀ ਕੰਮ ਦੀ ਕੁਆਲਿਟੀ ਨਹੀਂ ਹੋ ਰਹੀ ਹੈਗੀ, ਸਹੀ ਹੋ ਰਹੀ, ਅਤੇ ਅਸੀਂ ਮੌਕੇ 'ਤੇ ਆ ਕੇ ਕਾਰਵਾਈ ਕਰਤੀ, ਅਸੀਂ ਇਹਨਾਂ ਦਾ ਸਮਾਨ ਚੱਕ ਕੇ ਲੈ ਚੱਲੇ ਹਾਂ ਜੀ।
ਠੀਕ ਹੈ, ਬਿਲਕੁਲ। ਐਸਡੀਓ ਕਰਨ ਦੇ ਨਾਲ ਗੱਲਬਾਤ ਕੀਤੀ ਕਾਰਪੋਰੇਸ਼ਨ ਦੇ ਐਸਡੀਓ ਨੇ, ਤੇ ਉਸ ਤੋਂ ਬਾਅਦ ਜਿਹੜਾ ਠੇਕੇਦਾਰ ਦੇ ਵੱਲੋਂ ਮਾਲ ਲਿਆਂਦਾ ਗਿਆ ਸੀਗਾ ਉਹ ਸਾਰਾ ਹੁਣ ਜ਼ਬਤ ਕਰ ਲਿੱਤਾ ਗਿਆ। ਇਹ ਜਿਹੜਾ ਸਮਾਨ ਅਤੇ ਜਿਹੜੀ ਜ਼ਿੰਮੇਵਾਰੀ ਸੀਗੀ ਇਹ ਠੇਕੇਦਾਰ ਨੂੰ ਦਿੱਤੀ ਗਈ ਸੀ, ਉਸ ਨੂੰ ਉਸ ਦੀ ਲਾਪਰਵਾਹੀ ਵਰਤ ਰਹੇ ਹੋਏ, ਕੱਚਾ ਕੰਮ ਕੱਚਾ ਸਮਾਨ ਲਾਉਂਦੇ ਹੋਏ ਇਹ ਜਨਤਾ ਦਾ ਪੈਸੇ ਨੂੰ ਬੇਫਾਲਤੂ ਸਮਝਦੇ ਹੋਏ ਆਪਣੇ ਅੰਦਰ ਹੜੱਪ ਲੈਣਾ, ਭ੍ਰਸ਼ਟਾਚਾਰ ਦਾ ਇੱਕ ਜਿਹੜਾ ਸਾਈਨ ਜਿਹੜਾ ਨਜ਼ਰ ਆ ਰਿਹਾ ਸੀਗਾ ਇੱਕ ਕਾਉਂਸਲਰ ਨੂੰ। ਹਾਲਾਂਕਿ ਇਹ ਅਧਿਕਾਰੀਆਂ ਦਾ ਕੰਮ ਹੈ, ਕਮਿਸ਼ਨਰ ਦਾ ਕੰਮ ਹੈ, ਤੇ ਪਰ ਬਲਕਿ ਕਿਤੇ ਨਾ ਕਿਤੇ ਕਾਉਂਸਲਰ ਨੇ ਜਿਹੜੇ ਕਿ ਖੁਲਾਸੇ ਕੀਤੇ, ਉਸ ਤੋਂ ਬਾਅਦ ਐਕਸ਼ਨ ਹੋਇਆ, ਐਕਸ਼ਨ ਤੋਂ ਬਾਅਦ ਹੁਣ ਠੇਕੇਦਾਰ ਮਾਲ ਜਿਹੜੀ ਹੈ ਜ਼ਬਤ ਕੀਤਾ ਜਾ ਰਿਹਾ। ਤੇ ਹੁਣ ਮੇਅਰ ਅਤੇ ਐਮਐਲਏ, ਆਮ ਆਦਮੀ ਪਾਰਟੀ ਤੇ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਆਦਿੱਤਿਆ ਡੈਚਵਾਲ ਦੇ ਵੱਲੋਂ ਕੀ ਕਾਰਵਾਈ ਹੋਏਗੀ, ਉਸ ਕੀ ਫਾਈਨ ਲੱਗੇਗਾ, ਇਹ ਆਉਣ ਸਮੇਂ ਦੇਖਣਾ ਹੋਏਗਾ। ਜੁੜੇ ਹੋ now India Punjabi ਦੇ ਨਾਲ, ਲੁਧਿਆਣਾ ਤੋਂ ਯੋਮ ਰਿਪੋਰਟ ਸੰਜੇ ਨਾਲ।